ਮੇਰਾ ਨਾਮ ਰਾਜਨ ਹੈ ਜੀ। ਮੈਂ ਇੱਥੇ ਇੱਕ ਐਨੀਮਲ ਵੈਲਫੇਅਰ ਚਲਾਉਂਦਾ ਜਿਹੜਾ ਜਿਨ੍ਹਾਂ ਦਾ ਮੈਂ ਮੈਨੇਜਰ ਹਾਂ ਤੇ ਪੀਐਫਏ ਦਿੱਲੀ ਦਾ ਮੈਂ ਇੱਕ ਮੈਂਬਰ ਹਾਂ। ਤੇ ਸਾਡੇ ਕੋਲ ਇੱਕ ਪਿਛਲੇ ਮਹੀਨੇ ਫਰਵਰੀ ਦੇ ਵਿੱਚ ਇੱਕ ਕੇਸ ਆਇਆ ਸੀ ਕਿ ਉੱਤਮਗੜ੍ਹ ਕਲੋਨੀ ਹੈ ਜਿਹੜੀ ਸ਼ਹੀਦਾਂ ਸਾਹਿਬ ਦੇ ਕੋਲੇ ਹੈ, ਤੇ ਉੱਥੋਂ ਦੇ ਜਿਹੜੇ ਲੋਕ ਹੈ ਉਹ ਕਮਿਊਨਿਟੀ ਡੌਗ ਜਿਹੜੇ ਪੰਜ ਉਹਨਾਂ ਦੀ ਕਲੋਨੀ ਦੇ ਡੌਗ ਆ, ਉਹਨਾਂ ਨੂੰ ਚੱਕ ਕੇ ਕਿਤੇ ਸਿੱਟਣਾ ਚਾਹੁੰਦੇ ਆ ਜਾਂ ਮਾਰਨਾ ਚਾਹੁੰਦੇ ਆ। ਤੇ ਅਸੀਂ ਉਸ ਕੇਸ ਨੂੰ ਪ੍ਰੋਸੀਡ ਕੀਤਾ। ਇੱਥੇ ਆ ਕੇ ਅਸੀਂ ਕੰਪਲੇਂਟ ਦਿੱਤੀ ਬੀ ਡਿਵੀਜ਼ਨ ਥਾਣੇ ਦੇ ਵਿੱਚ। ਇਹਨਾਂ ਨੇ ਫੋਨ ਕਰਕੇ ਉਹਨਾਂ ਨੂੰ ਕਿਹਾ ਕਿ ਇਹ ਚੀਜ਼ ਗਲਤ ਹੈ, ਇਹ ਤੁਸੀਂ ਨਹੀਂ ਕਰ ਸਕਦੇ ਹੋ। ਉਸ ਤੋਂ ਬਾਅਦ ਸਾਡਾ ਇੱਥੇ ਇੱਕ ਲਿਖਤ ਦੇ ਵਿੱਚ ਰਾਜੀਨਾਮਾ ਹੋਇਆ ਕਿ ਉਹਨਾਂ ਨੂੰ, ਕਲੋਨੀ ਵਾਲਿਆਂ ਨੂੰ ਡੌਗ ਦੇ ਨਾਲ ਕੋਈ ਪ੍ਰੋਬਲਮ ਨਹੀਂ ਹੈ, ਜੇ ਕੋਈ ਪ੍ਰੋਬਲਮ ਹੋਏਗੀ ਤਾਂ ਉਹ ਐਨਜੀਓ ਨੂੰ ਕੰਟੈਕਟ ਕਰਨਗੇ। ਤੇ ਇਹ ਰਾਜੀਨਾਮਾ ਲਿਖਣ ਤੋਂ ਕੁਛ ਹੀ ਦਿਨਾਂ ਦੇ ਬਾਅਦ ਸਤਾਈ ਤਰੀਕ ਦੀ ਰਾਤ ਨੂੰ ਉੱਥੋਂ ਦੋ ਡੌਗ ਜਿਹੜੇ ਉਹ ਮਹੱਲਾ ਵਾਸੀਆਂ ਨੇ ਉਹ ਚੱਕ ਕੇ ਕਿਤੇ ਸਿੱਟਤੇ ਆ ਜਾਂ ਫਿਰ ਮਾਰਤੇ ਆ। ਤੇ ਅਸੀਂ ਇੱਕ ਤਰੀਕ ਦੀ ਇੱਥੇ ਜਿਹੜੇ ਐਸਐਚਓ ਸੁਖਬੀਰ ਜੀ ਆ, ਉਹਨਾਂ ਨੂੰ ਕੰਪਲੇਂਟ ਦਿੱਤੀ ਹੋਈ ਹੈ ਕਿ ਇਸ ਚੀਜ਼ ਦੀ ਤਫਤੀਸ਼ ਕੀਤੀ ਜਾਵੇ ਕਿ ਡੌਗ ਉਹ ਕਿੱਥੇ ਗਏ ਜਿਹੜੇ ਉਸ ਕਲੋਨੀ ਦੇ ਵਿੱਚ। ਪਰ ਹਜੇ ਤੱਕ ਅੱਜ ਅੱਠ ਨੌਂ ਦਿਨ ਹੋ ਗਏ। ਅਸੀਂ ਸਾਰੀ ਟੀਮ ਦਸ ਬਾਰਾਂ ਜਣੇ, ਅਸੀਂ ਐਨੀਮਲ ਲਵਰ ਹੈ ਜਿਹੜੇ, ਅਸੀਂ ਰੋਜ਼ ਅਸੀਂ ਇੱਥੇ ਆਉਂਦੇ ਹਾਂ, ਇੱਥੇ ਆ ਕੇ ਇਹਨਾਂ ਦੀ ਰਿਕੁਐਸਟ ਕਰਦੇ ਹਾਂ ਕਿ ਜਾ ਕੇ ਉੱਥੇ ਤਫਤੀਸ਼ ਕਰੋ ਕਿ ਉਹ ਬੱਚੇ ਕਿੱਥੇ ਗਏ ਆ। ਹੁਣ ਨੂੰ ਉਹ ਬੱਚੇ ਮਰ ਵੀ ਗਏ ਹੋਣੇ ਆ ਜਾਂ ਕਿਤੇ ਉਹ ਸਿੱਟ ਕੇ ਆਏ ਆ, ਉੱਥੇ ਭੁੱਖ ਨਾਲ ਵੀ ਮਰ ਸਕਦੇ ਆ, ਕੋਈ ਹੋਰ ਉਹਨਾਂ ਨੂੰ ਜਾਨਵਰ ਵੀ ਮਾਰ ਸਕਦੇ ਆ, ਤੇ ਉਹ ਬੱਚੇ ਆਪਦੀ ਗਲੀਆਂ ਦੇ ਵਿੱਚ ਵਾਪਸ ਆ ਸਕਣ। ਪਰ ਹਜੇ ਤੱਕ ਪੁਲਿਸ ਨੇ ਕੋਈ ਸਾਡੀ ਪੈਰਵਾਈ ਕੀਤੀ ਨਹੀਂ ਇਸ ਚੀਜ਼ ਤੇ।
ਕੋਆਪਰੇਟ ਨਹੀਂ ਕਰ ਰਹੇ ਬਿਲਕੁਲ।
ਬੱਚੇ ਕੋਈ ਇੱਕ ਚਾਰ ਸਾਲ ਦਾ ਬੱਚਾ, ਇੱਕ ਸ਼ਾਇਦ ਇੱਕ ਡੇਢ ਸਾਲ ਦਾ ਹੈ ਡੌਗ, ਇੱਕ ਛੇ ਮਹੀਨੇ ਦਾ ਡੌਗ ਹੈ। ਪਹਿਲਾਂ ਹੀ ਜਦੋਂ ਅਸੀਂ ਇਹ ਪਹਿਲਾਂ ਹੀ ਇੰਟੀਮੇਸ਼ਨ ਦੇ ਚੁੱਕੇ ਹਾਂ ਕਿ ਉਸ ਕਲੋਨੀ ਦੇ ਵਿੱਚੋਂ ਇਹ ਬੱਚੇ ਮਾਰਨ ਦੀ ਜਿਹੜੀ ਪਲੈਨਿੰਗ ਚੱਲ ਰਹੀ ਹੈ, ਤੇ ਉਹ ਤਾਂ ਫਿਰ ਉਹਨਾਂ ਦੇ ਹੀ ਨਾਮ ਸਾਹਮਣੇ ਆ ਰਹੇ ਆ ਕਿ ਕਿਉਂਕਿ ਉੱਥੇ ਉਹਨਾਂ ਨੂੰ ਬੁਲਾਣਗੇ ਤਾਂ ਪਤਾ ਚੱਲੇਗਾ ਉਹ ਡੌਗ ਸਿੱਟੇ ਗਏ ਆ।
ਉਹਨਾਂ ਨੂੰ ਬੁਲਾਣਗੇ ਤੇ ਪਤਾ ਲੱਗੇਗਾ ਨਾ। ਉਹਨਾਂ ਨੂੰ ਬੁਲਾਉਂਦੇ ਹੀ ਨਹੀਂ ਪਏ।
ਕੁਝ ਸੀਸੀਟੀਵੀ ਵੀ ਅਸੀਂ ਕਢਾਈ ਹੈ, ਰਾਤ ਨੂੰ ਪੌਣੇ ਦੋ ਵਜੇ, ਪੌਣੇ ਇੱਕ ਵਜੇ ਜਿਹੜੇ ਲੋਕ ਹੈ ਉਹ ਡੌਗ ਨੂੰ ਵਰਗਲਾ ਕੇ ਦੂਸਰੀ ਸਾਈਡ ਲੈ ਕੇ ਜਾ ਰਹੇ। ਇੱਕ ਆਟੋ ਵੀ ਆਇਆ ਗਲੀ ਦੇ ਵਿੱਚ। ਉਹ ਸਾਡਾ ਕੰਮ ਨਹੀਂ ਹੈ ਸੀਸੀਟੀਵੀ ਨਿਕਾਲਣਾ, ਪੁਲਿਸ ਦਾ ਕੰਮ ਹੈ।
ਵੀਡੀਓਜ਼ ਵੀ ਹੈਗੀਆਂ।
ਅਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ ਕਿ ਇੱਥੇ ਗਲਤ ਕੰਮ ਹੋਇਆ, ਪਰ ਪੁਲਿਸ ਉੱਥੇ ਜਾ ਕੇ ਹੀ ਨਹੀਂ ਤਿਆਰ ਹੈ।
ਸਾਨੂੰ
ਪੌਣੇ ਇੱਕ ਵਜੇ ਦੇ ਆਸ-ਪਾਸ ਹੈ ਤੇ ਸਵਾ ਇੱਕ ਦੇ ਆਸ-ਪਾਸ ਹੈ, ਜਿਹਦੇ 'ਚ ਉਹੀ ਲੋਕ ਦਿਖ ਰਹੇ ਆ ਜਿਨ੍ਹਾਂ ਦੇ ਖਿਲਾਫ ਮੈਂ ਕੰਪਲੇਂਟ ਦਿੱਤੀ ਸੀ ਕਿ ਇਹਨਾਂ ਨੇ ਡੌਗ ਨੂੰ ਚੁਕਾ ਦੇਣਾ ਉੱਥੇ, ਜਿਨ੍ਹਾਂ ਨੂੰ ਮੈਂ ਪਹਿਲਾਂ ਹੀ ਪੁਲਿਸ ਨੂੰ ਇਤਲਾਹ ਦੇ ਚੁੱਕਿਆ ਸੀਗਾ। ਪੁਲਿਸ ਨੂੰ ਸਰ ਅਸੀਂ ਰੋਜ਼ ਆਉਂਦੇ ਹਾਂ, ਕਹਿੰਦੇ ਅਸੀਂ ਉਹਨਾਂ ਨੂੰ ਬੁਲਾਉਂਦੇ ਹਾਂ। ਕੱਲ੍ਹ ਵੀ ਇਹਨਾਂ ਨੇ ਕਿਹਾ ਸ਼ਾਮ ਨੂੰ ਬੁਲਾਉਂਦੇ ਹਾਂ, ਅੱਜ ਵੀ ਅਸੀਂ ਆਏ, ਕਹਿੰਦੇ ਅਸੀਂ ਬੁਲਾਉਂਦੇ ਹਾਂ, ਉੱਧਰ ਜਾ ਕੇ ਗੱਲ ਕਰ ਲਓ। ਹੁਣ ਕਹਿ ਰਹੇ ਐਸਪੀ ਆਫਿਸ ਤੁਸੀਂ ਚਲੇ ਜਾਓ, ਕੱਲ੍ਹ ਉੱਥੇ ਬੁਲਾਇਆ।
ਸਾਨੂੰ ਕਲਪ੍ਰਿਟਸ ਵਾਂਗੂ ਨਾ।
ਇਹੀ ਚਾਹੁੰਦੇ ਉਹ ਬੱਚੇ ਆਪਦੀ ਗਲੀਆਂ ਦੇ ਵਿੱਚ ਵਾਪਸ ਆ ਜਾਣ, ਜਿਨ੍ਹਾਂ ਨੇ ਚੱਕ ਕੇ ਇਹ ਅਨਲੀਗਲ ਕੰਮ ਕੀਤਾ ਉਹਨਾਂ ਤੇ ਬਣਦੀ ਹੋਈ ਕਾਰਵਾਈ ਕੀਤੀ ਜਾਵੇ।
ਅ, ਮੇਰਾ ਨਾਮ ਜਸਵੀਰ ਕੌਰ ਆ। ਮੈਂ ਵੀ ਇੱਕ ਐਨੀਮਲ ਲਵਰ ਹੈਗੀ ਆ ਤੇ ਅਸੀਂ ਸਾਰੇ ਡੌਗਸ ਨੂੰ ਬਚਾਉਣ ਦੀ ਇੱਕ ਮੁਹਿੰਮ ਚਲਾਈ ਹੋਈ ਹੈ। ਅਸੀਂ ਉਸ ਐਨਜੀਓ ਦੇ ਵਿੱਚ ਕੰਮ ਕਰਦੇ ਹਾਂ, ਸਾਰੇ ਪੀਐਫਏ ਦੇ ਮੈਂਬਰ ਹੈਗੇ ਆ ਸਾਰੇ। ਮਾਮਲਾ ਉੱਤਮਗੜ੍ਹ ਕਲੋਨੀ ਦਾ ਹੈਗਾ ਜੀ। ਇੱਥੇ ਥੋੜੇ ਦਿਨ ਪਹਿਲੇ, ਜਿਸ ਤਰ੍ਹਾਂ ਤੁਹਾਨੂੰ ਸਰ ਨੇ ਪਹਿਲੇ ਦੱਸਿਆ ਹੈ ਕਿ ਇੱਕ ਮਾਮਲਾ ਸਾਡੇ ਕੋਲ ਆਇਆ ਸੀ ਕਿ ਮਤਲਬ ਡੌਗਸ ਨੂੰ ਲੈ ਕੇ ਕੋਈ ਪਰੇਸ਼ਾਨੀ ਉਹਨਾਂ ਨੂੰ ਹੈਗੀ ਸੀ, ਤੇ ਜਦੋਂ ਉਹਨਾਂ ਨੂੰ ਬੁਲਾਇਆ ਗਿਆ ਤੇ ਉਹਨਾਂ ਨੇ ਇਹ ਗੱਲ ਕੀਤੀ, ਐਕਸੈਪਟ ਕੀਤੀ ਹੈ ਥਾਣੇ ਵਿੱਚ ਕਿ ਸਾਨੂੰ ਕੁੱਤਿਆਂ ਤੋਂ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਇਹ ਕੁੱਤੇ ਆਰਾਮ ਨਾਲ ਗਲੀ ਦੇ ਵਿੱਚ ਰਹਿ ਸਕਦੇ ਆ, ਅਸੀਂ ਇਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਵਾਂਗੇ। ਇਹ ਰਾਜੀਨਾਮਾ ਇੱਥੇ ਹੋਇਆ ਸੀ। ਉਸ ਰਾਜੀਨਾਮੇ ਤੋਂ ਬਾਅਦ ਇਹਨਾਂ ਨੇ ਦੋ ਤਿੰਨ ਦਿਨ ਬਾਅਦ ਕੁੱਤਿਆਂ ਨੂੰ ਉੱਥੋਂ ਚੁਕਵਾ ਦਿੱਤਾ ਵਾ, ਜਿਹਦੇ ਕਿ ਸਾਡੇ ਕੋਲ ਕੁਝ ਪ੍ਰੂਫ ਹੈਗੇ ਵੀ ਹੈ। ਜਿਹੜੇ ਸਸਪੈਕਟਡ ਹੈਗੇ ਸੀ, ਉਹੀ ਰਾਤ ਦੇ ਇੱਕ ਡੇਢ ਵਜੇ ਇੱਥੇ ਘੁੰਮਦੇ ਨਜ਼ਰ ਆਏ ਸੀ ਤੇ ਉਹ ਰਾਤ ਤੋਂ ਬਾਅਦ ਕੁੱਤੇ ਉੱਥੇ ਮਿਲੇ ਨਹੀਂ ਹੈ। ਇਹ ਗੱਲ ਹੈਗੀ ਹੈ ਕੋਈ ਸਤਾਈ ਤਰੀਕ ਦੀ, ਤੇ ਸਤਾਈ ਤਰੀਕ ਤੋਂ ਅੱਜ ਦਸ ਤਰੀਕ ਹੋ ਗਈ ਹੈ, ਹਜੇ ਤੱਕ ਡੌਗਸ ਵਾਪਸ ਨਹੀਂ ਆਏ।
ਕਲੋਨੀ ਵਾਲਿਆਂ ਨੂੰ ਪਰੇਸ਼ਾਨੀ ਇਹੀ ਬਸ ਕਿ ਕੁੱਤੇ ਗਲੀ ਵਿੱਚ ਹੋਣੇ ਨਹੀਂ ਚਾਹੀਦੇ। ਉਹ ਕਹਿੰਦੇ ਜੀ ਸਿਰਫ ਅਸੀਂ ਹੋਣੇ ਚਾਹੀਦੇ ਆ, ਗਾਈਆਂ ਇਹ ਕੁਝ ਕਰਦੇ ਆ, ਜਦ ਕਿ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈਗਾ। ਉਹ ਨਸਬੰਦੀ ਹੋਈ ਹੋਈ ਆ ਉਹਨਾਂ ਦੀ, ਸਭ ਤੋਂ ਵੱਡੀ ਗੱਲ ਨਸਬੰਦੀ ਹੋਈ ਹੋਈ ਹੈ। ਇਸ ਤਰ੍ਹਾਂ ਦਾ ਕੋਈ ਰਾਈਟ ਨਹੀਂ ਹੈਗਾ। ਈਵਨ ਕਿ ਸਾਡੀ ਸੁਪਰੀਮ ਕੋਰਟ ਨੇ ਵੀ ਇਹ ਲਾਅ ਪਾਸ ਕੀਤਾ ਹੋਇਆ ਵਾ ਕਿ ਤੁਸੀਂ ਕਿਸੇ ਵੀ ਡੌਗ ਨੂੰ ਹਾਰਮ ਨਹੀਂ ਕਰ ਸਕਦੇ, ਕਿਸੇ ਨੂੰ ਰੀਲੋਕੇਟ ਨਹੀਂ ਕਰ ਸਕਦੇ, ਤੁਸੀਂ ਕਿਸੇ ਫੀਡਰ ਨੂੰ ਖਾਣਾ ਪਾਣ ਤੋਂ ਮਨਾ ਨਹੀਂ ਕਰ ਸਕਦੇ, ਤੁਸੀਂ ਕਿਸੇ ਫੀਡਰ ਨੂੰ ਥ੍ਰੈਟ ਨਹੀਂ ਕਰ ਸਕਦੇ। ਇਹ ਸਾਰੇ ਲਾਅ ਜਿਹੜੇ ਆ ਸਾਡੀ ਸੁਪਰੀਮ ਕੋਰਟ ਦੇ ਅੰਡਰ ਹੀ ਪਾਸ ਹੋਏ ਹੋਏ ਆ। ਨਹੀਂ ਜੀ, ਥਾਣੇ ਤੋਂ ਕੋਈ ਕਾਰਵਾਈ ਨਹੀਂ। ਅਸੀਂ ਇੱਕ ਤਰੀਕ ਦੀ ਆਪਣੀ ਜਿਹੜੀ ਐਪਲੀਕੇਸ਼ਨ ਲਗਾਈ ਹੋਈ ਹੈ, ਅਸੀਂ ਇਹਨਾਂ ਨੂੰ ਕੰਪਲੇਨ ਦਿੱਤੀ ਹੋਈ ਹੈ। ਜਿਹੜੇ ਸਸਪੈਕਟਡ ਹੈ, ਅਸੀਂ ਉਹਨਾਂ ਦੇ ਨਾਮ ਵੀ ਦਿੱਤੇ ਹੋਏ ਆ, ਜਿਨ੍ਹਾਂ ਨੇ ਰਾਜੀਨਾਮੇ ਦੇ ਵਿੱਚ ਆਪਣੇ ਨਾਮ ਦੇ ਮਤਲਬ ਸਾਈਨ ਕੀਤੇ ਸੀ, ਉਹਨਾਂ ਦੇ ਨਾਮ ਦਿੱਤੇ ਹੋਏ ਆ। ਇੱਕ ਤਰੀਕ ਤੋਂ ਲੈ ਕੇ ਅੱਜ ਦਸ ਤਰੀਕ ਹੋ ਗਈ ਆ, ਅਸੀਂ ਡੇਲੀ ਇੱਥੇ ਆ ਰਹੇ ਹਾਂ। ਕਦੀ ਸਾਨੂੰ ਐਸਐਚਓ ਕੋ ਭੇਜ ਦਿੱਤਾ ਜਾਂਦਾ, ਕਦੀ ਸਾਨੂੰ ਜੂਨੀਅਰ ਕੋ ਭੇਜ ਦਿੱਤਾ ਜਾਂਦਾ, ਕਦੀ ਸਾਨੂੰ ਕਿਸੇ ਕੋ ਭੇਜ ਦਿੱਤਾ ਜਾਂਦਾ, ਬਟ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਦੋ ਦੋ ਤਿੰਨ ਤਿੰਨ ਘੰਟੇ ਇੱਥੇ ਖਰਾਬ ਕਰਦੇ ਪਏ ਆ। ਅਸੀਂ ਜੋ ਵੀ ਹੈਗਾ, ਸਾਨੂੰ ਉਸ ਚੀਜ਼ ਦਾ ਸੋਲੂਸ਼ਨ ਚਾਹੀਦਾ ਵਾ। ਉਹ ਡੌਗ ਆਣੇ ਚਾਹੀਦੇ ਆ। ਲੀਡਰ ਹੈ, ਉਹਨਾਂ ਦੀ ਵੀ ਇਹੀ ਮੰਗ ਹੈ ਔਰ ਦੀ ਵੀ ਇਹੀ ਮੰਗ ਹੈ। ਬਿਲਕੁਲ ਵੀ ਨਹੀਂ, ਤੁਹਾਡੇ ਸਾਹਮਣੇ ਹੀ ਹੈ, ਅਸੀਂ ਦੱਸ ਹੀ ਰਹੇ ਹਾਂ, ਤੁਸੀਂ ਆਪ ਹੀ ਦੇਖ ਲਓ। ਇੱਕ ਤਰੀਕ ਤੋਂ ਅੱਜ ਦਸ ਤਰੀਕ ਹੋ ਗਈ ਹੈ। ਜਦੋਂ ਅਸੀਂ ਕਿਸੇ ਨੂੰ ਸਾਨੂੰ ਬੁਲਾਉਂਦੇ ਆ, ਅਸੀਂ ਜਾ ਕੇ ਉਹਨਾਂ ਨਾਲ ਗੱਲ ਕਰਦੇ ਆ, ਉਹ ਵਿੱਚੋਂ ਦੀ ਨਿਕਲ ਜਾਂਦੇ ਆ ਜਾਂ ਉਹ ਫੋਨਾਂ ਤੇ ਲੱਗੇ ਰਹਿੰਦੇ ਆ। ਸਾਨੂੰ ਈਜ਼ੀ ਮਤਲਬ ਅਟੈਂਡ ਵੀ ਨਹੀਂ ਕਰਦੇ ਚੰਗੀ ਤਰ੍ਹਾਂ। ਇੱਥੇ ਏਸੀਪੀ ਸਰ ਨੂੰ ਵੀ ਮਿਲੇ ਆ,
ਉਹਨਾਂ ਨੇ ਕੀ ਆਸ਼ਵਾਸਨ?
ਉਹਨਾਂ ਨੇ ਸਾਨੂੰ ਇਹੀ ਕਿਹਾ ਕਿ ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਪੁੱਛਦੇ ਆ, ਬਟ ਹਲੇ ਤੱਕ ਉਹਨਾਂ 'ਚ ਕੋਈ ਵੀ ਨਹੀਂ ਆਇਆ। ਸਾਨੂੰ ਇਸ ਤਰ੍ਹਾਂ ਫੀਲ ਹੋ ਰਿਹਾ ਕਿ ਜਿਸ ਤਰ੍ਹਾਂ ਕ੍ਰਾਈਮ ਅਸੀਂ ਕੀਤਾ ਵਾ, ਕਿਸੇ ਨੇ ਨਹੀਂ ਕੀਤਾ। ਅਕੋਰਡਿੰਗ ਟੂ ਸੁਪਰੀਮ ਕੋਰਟ ਇਹ ਤਾਂ ਕ੍ਰਾਈਮ ਹੈ ਨਾ, ਜੋ ਪ੍ਰੀਵੈਂਸ਼ਨ ਹੈਗੀ ਹੈ ਇਸ ਲਾਅ ਦੀ, ਉਹਦੇ ਅੰਡਰ ਤਾਂ ਕ੍ਰਾਈਮ ਉਹਨਾਂ ਨੇ ਕੀਤਾ, ਬਟ ਸਾਨੂੰ ਹੁਣ ਇਹ ਫੀਲ ਹੋ ਰਿਹਾ ਕਿ ਕ੍ਰਾਈਮ ਅਸੀਂ ਕੀਤਾ ਸ਼ਾਇਦ। ਨਹੀਂ ਮਿਲੇਗਾ ਇਨਸਾਫ, ਫਿਰ ਅਸੀਂ ਡੀਸੀ ਦੇ ਪੇਸ਼, ਫਿਰ ਅਸੀਂ ਡੀਸੀ ਆਫਿਸ ਪੇਸ਼ ਹੋਵਾਂਗੇ, ਸੀਪੀ ਆਫਿਸ ਪੇਸ਼ ਹੋਵਾਂਗੇ। ਅਸੀਂ ਤਾਂ ਬਿਲਕੁਲ ਇਨਸਾਫ ਲੈ ਕੇ ਰਹਿਣਾ, ਸਾਡੇ ਵਾਪਸ ਚਾਹੀਦੇ।
ਕਹਿੰਦੇ ਤੇ ਇੱਥੇ ਇਨਸਾਈਡ ਜਿਹੜੀ ਹੈਗੀ ਹੈ ਸਿਟੀ ਹੈ ਜਿਹੜੀ, ਉੱਥੇ ਸੀ ਕੋਈ ਕੰਪਲੇਂਟ ਆਈ ਵੀ ਉਹ ਰਿਹਾਇਸ਼ੀ ਏਰੀਏ 'ਚ ਕਿਤੇ ਡੌਗ ਹੈ, ਉੱਥੇ ਸਟੇ ਡੌਗ ਹੈ। ਉਹ ਜਿਹੜੇ ਗਲੀ 'ਚ ਕਹਿੰਦੇ ਪੰਜ ਸਟੇ ਡੌਗ ਫਿਰਦੇ ਸੀ, ਉਹਨਾਂ 'ਚ ਦੋ ਹੁਣ ਘੱਟ ਨੇ। ਉਹਨਾਂ ਨੇ ਬਲੇਮ ਲਾਇਆ ਸੀ ਵੀ ਇਹ ਦੋ ਸਾਡੇ ਜਿਹੜੇ ਮੁਹੱਲੇ ਦੇ ਰਹਿਣ ਵਾਲੇ ਆ, ਉਹਨਾਂ ਨੇ ਇੱਥੋਂ ਮਿਸਪਲੇਸ ਕੀਤੇ ਆ। ਉਹਦੇ ਬਾਰੇ ਚੱਲ ਰਹੀ ਹੈ ਥੋਰਲੀ ਜਾਂਚ। ਪਹਿਲਾਂ ਹੋਇਆ ਸੀ ਜੀ, ਇਹ ਫੀਡਿੰਗ ਕਰਦੇ ਸੀ, ਉਹ ਕਹਿੰਦੇ ਵੀ ਸਾਨੂੰ ਕੁੱਤੇ ਵੱਢਦੇ ਆ, ਬੱਚਿਆਂ ਨੂੰ ਵੱਢਦੇ ਆ, ਬੱਚੇ ਬਾਹਰ ਨਿਕਲ ਨਹੀਂ ਸਕਦੇ, ਤੇ that's why ਉਹਨਾਂ ਦਾ ਸੀਗਾ ਦੋਵਾਂ ਤਰ੍ਹਾਂ ਦਾ ਸੀ। ਉਹ ਐਮੀਕੇਬਲੀ ਸੈਟਲਮੈਂਟ ਹੋ ਗਈ ਸੀ ਇਹਨਾਂ ਦੋਵਾਂ ਤਰ੍ਹਾਂ ਦੀ। ਹਾਂ, ਉਹਨਾਂ ਨੇ ਕਹਿਤਾ ਸੀ ਵੀ ਅਸੀਂ ਫ੍ਰੀਲੀ ਨਹੀਂ ਛੱਡਾਂਗੇ, ਤੇ ਹੁਣ ਉਹਨਾਂ ਨੇ ਬਲੇਮ ਇਹ ਲਾਇਆ ਵੀ ਇਹ ਬੱਚੇ ਜਿਹੜੇ ਹੈਗੇ ਡੌਗ ਹੈ ਜਿਹੜੇ, ਇਹਨਾਂ ਨੇ ਗਾਇਬ ਕਰਤੇ ਉੱਥੋਂ। ਇਹ ਸੀਨੀਅਰ ਅਫਸਰਾਂ ਦੇ ਧਿਆਨ 'ਚ ਸਾਰਾ।